ਮੈਂ ਤਾਂ ਫੋਨ ਚੱਕਦਾ ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਤੁਹਾਨੂੰ ਕਿੱਦਾਂ ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਪੇਪਰ ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ?
ਮਾਰਨਿੰਗ ਤੋਂ ਨਹੀਂ ਚੱਕਦੇ।
ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਨੇ।
ਹਾਂਜੀ। ਗੁੜੀਆ ਨੇ ਮੈਂ
ਕਿੱਥੇ ਜਾ ਰਹੇ ਸੀ?
ਕੈਨੇਡਾ।
ਕੀ ਨਾਮ ਤੁਹਾਡਾ?
ਸਰਬਜੀਤ।
ਇਹ ਕੀ ਕੀ ਕਾਰਨ ਰਿਹਾ ਕੁਛ ਹੈ ਆਈਡੀਆ ਜੀ?
ਨਹੀਂ ਸਰ ਮੈਨੂੰ ਤਾਂ ਪਤਾ ਨਹੀਂ ਕੁਛ। ਮੈਂ ਤਾਂ ਫੋਨ ਚੱਕਦਾ ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਤੁਹਾਨੂੰ ਕਿੱਦਾਂ ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਪੇਪਰ ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ?
ਮਾਰਨਿੰਗ ਤੋਂ ਨਹੀਂ ਚੱਕਦੇ।
ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਨੇ।
ਹਾਂਜੀ। ਗੁੜੀਆ ਨੇ ਮੈਂ
ਕਿੱਥੇ ਜਾ ਰਹੇ ਸੀ?
ਕੈਨੇਡਾ।
ਅਤੇ ਤੁਹਾਡੇ ਵਾਈਫ
ਵਾਈਫ ਵੀ ਨਾਲ ਵੀ ਜਾ ਰਹੇ ਸੀ। ਹੈਲੋ ਹਾਂਜੀ।
ਤੁਸੀਂ
ਤੁਹਾਨੂੰ ਕਿੱਦਾਂ
ਮੈਂ ਤਾਂ ਫੋਨ ਚੱਕਦਾ ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਪੇਪਰ ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ?
ਮਾਰਨਿੰਗ ਤੋਂ ਨਹੀਂ ਚੱਕਦੇ।
ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਨੇ।
ਹਾਂਜੀ। ਗੁੜੀਆ ਨੇ ਮੈਂ
ਕਿੱਥੇ ਜਾ ਰਹੇ ਸੀ?
ਕੈਨੇਡਾ।
ਕੀ ਨਾਮ ਤੁਹਾਡਾ?
ਸਰਬਜੀਤ।
ਇਹ ਕੀ ਕੀ ਕਾਰਨ ਰਿਹਾ ਕੁਛ ਹੈ ਆਈਡੀਆ ਜੀ?
ਨਹੀਂ ਸਰ ਮੈਨੂੰ ਤਾਂ ਪਤਾ ਨਹੀਂ ਕੁਛ। ਮੈਂ ਤਾਂ ਫੋਨ ਚੱਕਦਾ ਫੋਨ ਮੇਰਾ ਚੱਕਿਆ ਨਹੀਂ ਸਹੁਰਾ ਸਾਹਿਬ ਨੇ ਮੈਂ ਗੁਆਂਢੀਆਂ ਨੂੰ ਫੋਨ ਕੀਤਾ ਵੀ ਚੈੱਕ ਕਰੋ ਘਰ ਵਾਲੀ ਵੀ ਨਹੀਂ ਮੇਰੀ ਚੱਕਦੀ ਸੀ।
ਤੁਹਾਨੂੰ ਕਿੱਦਾਂ ਕਿੰਨੇ ਕੁ ਵਜੇ ਦੀ ਗੱਲ?
ਘੰ ਡੇਢ ਘੰਟਾ ਪਹਿਲਾਂ।
ਅੱਛਾ।
ਪੇਪਰ ਪੇਪਰ ਕਿਹਨੇ ਬਾਹਰ ਕਿਹਨੇ ਜਾਣਾ ਸੀ ਜੀ?
ਮਾਰਨਿੰਗ ਤੋਂ ਨਹੀਂ ਚੱਕਦੇ।
ਤੁਸੀਂ ਦੱਸ ਰਹੇ ਸੀ ਨਾ ਹੁਣੇ ਹੀ ਕਿਸੇ ਨੇ।
ਹਾਂਜੀ। ਗੁੜੀਆ ਨੇ ਮੈਂ
ਕਿੱਥੇ ਜਾ ਰਹੇ ਸੀ?
ਕੈਨੇਡਾ।
ਅਤੇ ਤੁਹਾਡੇ ਵਾਈਫ
ਵਾਈਫ ਵੀ ਨਾਲ ਵੀ ਜਾ ਰਹੇ ਸੀ। ਹੈਲੋ ਹਾਂਜੀ।
ਤੁਸੀਂ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।